ਸਰੀਰਕ ਤੌਰ ਤੇ ਮੱਥੇ ਟੇਕਦੇ ਹਾਂ, ਪਰ ਗੁਰੂ ਦੀ ਮੱਤ ਨਹੀਂ ਗ੍ਰਹਿਣ ਕਰਦੇ, ਗੁਰੂ ਦੀ ਸਿੱਖਿਆ ਗ੍ਰਹਿਣ ਨਹੀਂ ਕਰਦੇ ਅਸੀਂ। ਜੇ ਅਸੀਂ ਗੁਰੂ ਦੀ ਸਿੱਖਿਆ ਗ੍ਰਹਿਣ ਕਰੀਏ ਨਾ, ਜਿਹੜਾ ਮਸਤਕ ਟੇਕਿਆ ਗੁਰੂ ਦੇ ਚਰਨਾਂ ਦੇ ਵਿੱਚ, ਉਸ ਮਸਤਕ ਦੇ ਵਿੱਚ ਗੁਰੂ ਦੇ ਸ਼ਬਦ ਨੂੰ ਟਿਕਾਉਣਾ ਕਰੀਏ, ਗੁਰੂ ਦੇ ਸ਼ਬਦ ਨੂੰ। ਸਾਡਾ ਮਸਤਕ ਕਿਤੇ ਕੁਝ ਸੋਚਾਂ ਹੋਰ ਚ ਪਿਆ ਹੁੰਦਾ ਏ, ਅਸੀਂ ਸਰੀਰ ਝੁਕਾ ਦਿੰਦੇ ਹਾਂ, ਮੱਥਾ ਝੁਕਾ ਦਿੰਦੇ ਹਾਂ, ਸੋਚ ਸਾਡੀ ਕਿਤੇ ਬਾਹਰ ਤੁਰੀ ਫਿਰਦੀ ਹੁੰਦੀ ਹੈ। ਯਤਨ ਕਰਨਾ ਪੈਂਦਾ ਏ। ਗੁਰਮੁਖ ਪਿਆਰੇ, ਮੈਂ ਬੇਨਤੀ ਕਰਾਂ, ਨਮਸਕਾਰ ਕਰਨ ਜਦੋਂ ਆਉਂਦੇ ਹੋ ਨਾ, ਮੱਥਾ ਟੇਕਣ ਜਦੋਂ ਆਉਂਦੇ ਹੋ, ਸਮਾਂ ਕੱਢ ਕੇ ਆਇਆ ਕਰੋ। ਆ ਕੇ ਗੁਰੂ ਦੇ ਚਰਨਾਂ ਵਿੱਚ ਖੜ੍ਹ ਕੇ ਦੋਵੇਂ ਕਰ ਜੋੜ ਕਰਕੇ, ਹੱਥ ਜੋੜ ਕਰਕੇ ਪਹਿਲਾਂ ਤਾਂ ਆਪਣੇ ਮਨ ਨੂੰ ਟਿਕਾਓ। ਮਨ ਨੂੰ ਟਿਕਾ ਕਰਕੇ, ਸੁਰਤ ਨੂੰ ਟਿਕਾ ਕਰਕੇ ਗੁਰੂ ਚਰਨਾਂ 'ਚ ਅਰਦਾਸ ਕਰੋ, ਸਤਿਗੁਰੂ ਜੀ ਕਰੋ ਸਹਾਇਤਾ ਸਾਡੀ ਕਿ ਸਾਡਾ ਮਨ ਟਿਕ ਜਾਵੇ।